ਮੇਰਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਜਿਹਾ ਸਵਾਲ ਹੈ, ਮਾਨ ਸਾਹਿਬ, ਕੀ ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਹੈ? ਇਹ ਸਵਾਲ ਤਾਂ ਕਰਨਾ ਪੈਂਦਾ ਕਿਉਂਕਿ ਜਦੋਂ ਲੋਕ ਆਪਣੀ ਹੱਕੀ ਮੰਗਾਂ ਲਈ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਤੇ ਪੁਲਿਸ ਚਾੜ੍ਹ ਦਿੰਦੇ ਹੋ। ਜੋ ਅੱਜ ਬਠਿੰਡੇ ਦੇ ਵਿੱਚ ਹੋਇਆ ਮਾਨ ਸਾਹਿਬ, ਤੁਹਾਡੀ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ, ਅੱਥਰੂ ਗੈਸ ਦੇ ਗੋਲੇ ਛੱਡੇ, ਨਾ ਬਜ਼ੁਰਗ ਦੇਖਿਆ, ਨਾ ਬੱਚਾ ਦੇਖਿਆ, ਨਾ ਨੌਜਵਾਨ ਦੇਖਿਆ, ਉਹਨੇ ਪੰਜਾਬੀਅਤ ਨੂੰ ਵੀ ਸ਼ਰਮਸਾਰ ਕਰਤਾ। ਕੀ ਮੰਗ ਰਹੇ ਨੇ ਕਿਸਾਨ? ਆਪਣੀ ਜ਼ਮੀਨ ਦਾ ਵਾਜਬ ਮੁੱਲ, ਕਿਉਂਕਿ N H A I ਦਾ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ, ਤੁਸੀਂ ਉਹਦੇ ਲਈ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਐਕਵਾਇਰ ਵੀ ਕਰ ਰਹੇ ਹੋ ਤੇ ਉਹਦਾ ਪ੍ਰੋਪਰ ਮੁੱਲ ਵੀ ਤੁਸੀਂ ਕਿਸਾਨ ਨੂੰ ਨਹੀਂ ਦੇ ਰਹੇ, ਤੇ ਨਾਲ ਚਾਹੁੰਦੇ ਹੋ ਕਿ ਨਾ ਮੁੱਲ ਮਿਲੇ ਤੇ ਨਾ ਅਸੀਂ ਕਿਸਾਨ ਨੂੰ ਪ੍ਰਦਰਸ਼ਨ ਕਰਨ ਦਈਏ, ਤੇ ਪੈਸੇ ਦੀ ਜਗ੍ਹਾ ਕਿਸਾਨ ਨੂੰ ਖਵਾ ਰਹੇ ਹੋ ਤੁਸੀਂ ਡਾਂਗਾਂ, ਕਿਸਾਨ ਦੇ ਉੱਤੇ ਸਿੱਟ ਰਹੇ ਹੋ ਤੁਸੀਂ ਅੱਥਰੂ ਗੈਸ ਦੇ ਗੋਲੇ। ਮਾਨ ਸਾਹਿਬ, ਇਹ ਤਾਂ ਪੰਜਾਬ 'ਚ ਪਹਿਲਾਂ ਕਦੇ ਨਹੀਂ ਹੋਇਆ। ਜੇ ਕਿਸਾਨ ਨੂੰ ਉਹਦੀ ਜ਼ਮੀਨ ਦਾ ਪੂਰਾ ਮੁੱਲ ਦਿਓਗੇ, ਕਿਸਾਨ ਦਾ ਕਦੇ ਦਿਲ ਨਹੀਂ ਕਰਦਾ ਕਿ ਉਹ ਪ੍ਰਦਰਸ਼ਨ ਕਰੇ। ਹਾਂ, ਧੱਕੇ ਨਾਲ ਖੋਹੋਗੇ, ਫਿਰ ਉਹ ਪ੍ਰਦਰਸ਼ਨ ਕਰੂ, ਕਿਉਂਕਿ ਜ਼ਮੀਨ ਉਹਦੇ ਬੱਚਿਆਂ ਦਾ ਢਿੱਡ ਭਰਦੀ ਹੈ, ਜ਼ਮੀਨ ਉਹਦਾ ਘਰ ਚਲਾਉਂਦੀ ਹੈ, ਤੇ ਧੱਕੇ ਨਾਲ ਕੋਈ ਕਿਸਾਨ ਆਪਣੀ ਜ਼ਮੀਨ ਨਹੀਂ ਦਿੰਦਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕਦੇ ਐਸੇ ਹਾਲਾਤ ਨਹੀਂ ਸੀ ਹੋਏ, ਕਿਉਂਕਿ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੂੰਹ ਮੰਗਿਆ ਮੁੱਲ ਦਿੱਤਾ ਜਾਂਦਾ ਸੀ ਤੇ ਕਿਸਾਨ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਦਿੰਦੇ ਸੀ। ਮਾਨ ਸਾਹਿਬ, ਆਪਾਂ ਰੋਜ਼ ਕਦੇ ਕੈਬਨਿਟ ਐਕਸਪੈਂਸ਼ਨ ਕਰਨ ਲੱਗ ਜਾਂਦੇ ਹਾਂ, ਕਦੇ ਜੀ ਪਾਰਟੀ ਦਾ ਨਵਾਂ ਪ੍ਰਧਾਨ ਲਾਤਾ, ਐਕਟਿੰਗ ਪ੍ਰਧਾਨ ਲੱਗ ਗਿਆ। ਕੀ ਇਹਦੇ ਨਾਲ ਪੰਜਾਬ ਦੇ ਹਾਲਾਤ ਬਦਲ ਰਹੇ ਨੇ? ਕੀ ਲੋਕਾਂ ਨਾਲ ਕੀਤੇ ਵਾਅਦੇ ਤੁਸੀਂ ਪੂਰੇ ਕਰ ਰਹੇ ਹੋ? ਇਹ ਤਾਂ ਟੀਆਰਪੀ ਐਕਸਰਸਾਈਜ਼ ਹੈ। ਸੋ ਅੱਜ ਪੰਜਾਬ ਦੇ ਕਨੀ ਧਿਆਨ ਦਿਓ, ਕਿਸਾਨਾਂ ਕਨੀ ਧਿਆਨ ਦਿਓ। ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਛੱਡਿਆ ਜਾਵੇ ਤੇ ਜਿਹੜੇ ਪੁਲਿਸ ਅਫਸਰਾਂ ਨੇ ਇਹ ਗੈਰ ਕਾਨੂੰਨੀ ਲਾਠੀਚਾਰਜ ਕਿਸਾਨਾਂ ਦੇ ਉੱਤੇ ਕੀਤਾ, ਉਹਨਾਂ ਦੇ ਉੱਤੇ ਕਾਰਵਾਈ ਕਰਕੇ ਦਿਖਾਓ।